ਭਾਜੀ, ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ, ਮੇਰਾ ਸਾਰਾ ਪਿੰਡ ਖੜਿਆ ਆ, ਮੇਰਾ ਪਿੰਡ ਕਹਿ ਦੇਵੇ ਵੀ ਜੇ ਮੇਰਾ ਘਰ ਵਾਲਾ ਗੁੰਡਾ ਆ। ਅਸੀਂ ਧਰਨਾ ਲਾਉਣਾ, ਅਸੀਂ ਉੱਥੋਂ ਤੱਕ ਅਸੀਂ ਮੁੰਡਾ ਲੈ ਕੇ ਆਏ, ਪਰ ਘਰ ਵਾਲਾ ਲੈ ਕੇ ਜਾਣਾ, ਨਹੀਂ ਤੇ ਮੈਂ ਇੱਥੇ ਅੱਜ, ਇੱਥੇ ਨਹੀਂ ਤਾਂ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਸਾੜ ਦੇਣਾ ਭਾਜੀ। ਭੱਜਣ ਵਾਲੇ ਹੁੰਦੇ ਅਸੀਂ ਉਧਰ ਰਾਤ ਵੀ ਭੱਜ ਸਕਦੇ ਸੀ, ਪਰ ਅਸੀਂ ਟੌਰ ਬੰਦਿਆਂ ਵਾਂਗੂ, ਸ਼ੇਰਾਂ ਵਾਂਗੂ ਅਸੀਂ ਰਹਿ ਕੇ ਨਾਲ ਆਏ ਹਾਂ।
ਬਟਾਲਾ 'ਚ ਕਰਵਾ ਚੌਥ ਵਾਲੇ ਦਿਨ ਹੋਈ ਫਾਇਰਿੰਗ ਘਟਨਾ 'ਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਅਤੇ ਚਾਰ ਜ਼ਖਮੀ ਹੋਏ ਸਨ। ਉੱਥੇ ਹੀ ਇਸ ਵਾਰਦਾਤ ਨੂੰ ਲੈ ਕੇ ਇੱਕ ਦਿਨ ਪਹਿਲਾਂ ਹੀ ਕਾਂਗਰਸ, ਅਕਾਲੀ ਦਲ ਪਾਰਟੀ ਅਤੇ ਸ਼ਿਵ ਸੈਨਾ ਤੇ ਹੋਰਨਾਂ ਸੰਗਠਨਾਂ ਵੱਲੋਂ ਇਨਸਾਫ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਜਦਕਿ ਪੁਲਿਸ ਨੇ ਵੀ ਦਾਅਵਾ ਕੀਤਾ ਸੀ ਕਿ ਦੋ ਲੋਕਾਂ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਅੱਜ ਗ੍ਰਿਫਤਾਰ ਲੋਕਾਂ ਦੇ ਪਰਿਵਾਰ ਵੀ ਅੱਜ ਮੀਡੀਆ ਸਾਹਮਣੇ ਆਏ ਅਤੇ ਉਹਨਾਂ ਨੇ ਪੁਲਿਸ ਦੀ ਕਾਰਵਾਈ ਤੇ ਸਵਾਲ ਚੁੱਕੇ।
ਮਕਸਦ ਇਹ ਵੀ ਮੇਰਾ ਨਜਾਇਜ਼ ਜਿਹੜੇ ਬੰਦੇ ਟੰਗੇ, ਮੇਰੇ ਘਰ ਵਾਲਾ ਨਾਲ ਕੁਸ਼ਲ ਸ਼ਰਮਾ, ਹੋਰ ਵੀ ਕਾਫੀ ਬੰਦੇ ਇਹਨਾਂ ਨੇ ਨਜਾਇਜ਼ ਪਾਏ ਆ। ਦੇਵ ਸਿੰਘ ਸਰਪੰਚ ਹੈ ਜੀ, ਮੌਜੂਦੇ ਦਾ ਸਰਪੰਚ ਆ ਭਾਜੀ ਆਮ ਪਾਰਟੀ ਦਾ। ਇਹਨਾਂ ਨੇ ਅੱਜ 302 ਦਾ ਭਾਜੀ ਜਿਹੜਾ ਕਰਵਾ ਚੌਥ ਵਾਲੇ ਦਿਨ ਮਤਲਬ ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕ ਕੇ ਲਿਆਂਦਾ ਸਾਨੂੰ। ਖੁਦ ਚੱਲ ਕੇ ਆਏ, ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਘਰ ਗਿਆਂ ਦੱਸੀ ਵੀ ਕੀ ਗੱਲਬਾਤ ਆ ਕੀ ਨਹੀਂ ਆ। ਖੁਦ ਤਿਆਰ ਹੋ ਕੇ ਆਏ ਆ। ਜੇ ਭਾਜੀ ਅਸੀਂ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਧਰ ਰਾਤ ਵੀ ਭੱਜ ਸਕਦੇ ਸੀ, ਪਰ ਅਸੀਂ ਟੌਰ ਬੰਦਿਆਂ ਵਾਂਗੂ, ਸ਼ੇਰਾਂ ਵਾਂਗੂ ਅਸੀਂ ਰਹਿ ਕੇ ਨਾਲ ਆਏ ਆ। ਪਰ ਸਾਡੇ ਨਾਲ ਨਜਾਇਜ਼ ਨਾ ਕਰੋ, ਮੇਰੀ ਪ੍ਰਸ਼ਾਸਨ ਅਗਾੜੀ ਇਹੀ ਗੁਹਾਰ ਹੈ ਵੀ ਨਜਾਇਜ਼ ਨਾ ਕਰੋ। ਅਰੈਸਟ ਕੀਤਾ ਇਹਨਾਂ ਨੇ ਲਿਆ ਕੇ, ਘਰੋਂ ਲਿਆ ਕੇ, ਕੋਈ ਗੱਲ ਨਹੀਂ ਦੱਸੀ, ਬੜਾ ਸੋਹਣਾ ਇਹਨਾਂ ਨੇ ਰੱਖਿਆ ਹੈ ਵਧੀਆ। ਇਹਨਾਂ ਨੇ ਸਾਡੇ ਬੰਦਿਆਂ ਨੂੰ ਵੀ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ। ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਵੇ। ਭਾਜੀ, ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ, ਮੇਰਾ ਸਾਰਾ ਪਿੰਡ ਖੜਿਆ ਆ, ਮੇਰਾ ਪਿੰਡ ਕਹਿ ਦੇਵੇ ਵੀ ਜੇ ਮੇਰਾ ਘਰ ਵਾਲਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ। ਸਰਪੰਚ ਨੇ ਭਾਜੀ, ਮੌਕੇ ਦੇ ਸਰਪੰਚ ਨੇ, ਸਰਪੰਚ ਮੌਕੇ ਦੇ ਸਰਪੰਚ ਹੈ ਭਾਜੀ। ਆਪਾਂ ਭਾਜੀ ਧਰਨਾ ਲਾਉਣਾ, ਅਸੀਂ ਧਰਨਾ ਲਾਉਣਾ, ਅਸੀਂ ਉੱਥੋਂ ਤੱਕ ਅਸੀਂ ਮੁੰਡਾ ਲੈ ਕੇ ਆਏ, ਪਰ ਘਰ ਵਾਲਾ ਲੈ ਕੇ ਜਾਣਾ, ਨਹੀਂ ਤੇ ਮੈਂ ਇੱਥੇ ਅੱਜ, ਇੱਥੇ ਨਹੀਂ ਤਾਂ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਸਾੜ ਦੇਣਾ ਭਾਜੀ, ਬਸ ਮੇਰੀ ਇਹੀ ਗੱਲ।
ਕਸ਼ਮੀਰ ਸਿੰਘ ਆ ਜੀ, ਪਿੰਡ ਬਾਜਪੁਰਾ, ਮੇਰਾ ਲੜਕਾ ਬਲਦੇਵ ਸਿੰਘ ਆ ਜੀ, ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ। ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੀ, ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਗੱਲ ਕਰੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ। ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ। ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ, ਤੇਲ ਪਾ ਕੇ ਅੱਗ ਲਾ ਕੇ ਸੜ ਜਾਣਾ ਵਾ। ਇਹ ਪ੍ਰਸ਼ਾਸਨ, ਇਹ ਜ਼ਿੰਮੇਵਾਰ ਐ ਪ੍ਰਸ਼ਾਸਨ ਹੋਏਗਾ ਜੀ। ਹਾਂ, ਉਸੇ ਸਬੰਧ ਚ।
ਭਾਜੀ, ਸਾਨੂੰ ਬਹੁਤ ਦੁੱਖ ਆ, ਸਾਨੂੰ ਬਹੁਤ, ਜਿਹੜਾ ਕਵਨ ਮਹਾਜਨ ਮੁੰਡਾ ਮਰਿਆ, ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਅਸੀਂ ਇਹੀ ਕਹਿੰਦੇ ਵੀ ਬਹੁਤ ਮਾੜਾ ਆ, ਕਿਸੇ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ। ਪਰ ਭਾਜੀ, ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ।
ਸਾਨੂੰ ਕਿਉਂ ਫਸਾਇਆ ਜਾਂਦੇ ਆ?
ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ।
ਸਾਡੇ ਕਿਸੇ ਨਾਲ ਦੁਸ਼ਮਣੀ ਹੈ ਨਹੀਂ ਭਾਜੀ, ਦੁਸ਼ਮਣੀ ਤੇ ਸਾਰੀ ਇਹਨਾਂ ਦੇ ਨਾਲ ਆਪਣੀ ਰੰਜਿਸ਼ ਕੱਢਣ ਦੇ ਆ।
ਅਸੀਂ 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 ਤੇ ਆਪਣਾ ਬੜਾ ਵਧੀਆ ਟਾਈਮ ਪਿੰਡ ਬਹਿ ਕੇ ਕਰ ਰਹੇ ਹਾਂ, ਸਰਪੰਚੀ ਕਰ ਰਹੇ ਹਾਂ। 5 ਕਿੱਲੇ ਮੇਰੇ ਕੋਲ ਪੈਲੀ ਆ, ਮੈਂ ਬਹੁਤ ਵਧੀਆ ਰੋਟੀ ਖਾ ਰਿਹਾ। ਮੈਂ ਐਸਡੀਓ ਰਿਟਾਇਰ ਹਾਂ ਬਿਜਲੀ ਬੋਰਡ ਚੋਂ ਜੀ।
ਤੁਹਾਡਾ ਬੇਟਾ ਹੈ ਸਰਪੰਚ?
ਹਾਂ, ਬੇਟਾ ਸਰਪੰਚ ਆ ਜੀ। ਬੜੀ ਵਧੀਆ ਰੋਟੀ ਖਾਣ, ਬੇਟਾ ਇੱਕ ਮੇਰਾ ਇਟਲੀ ਚ ਹੈ, ਪਰਿਵਾਰ ਸਮੇਤ ਉੱਥੇ ਬੈਠਾ ਵਾ।
ਬਟਾਲੇ ਦੇ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥ ਵਾਲੇ ਦਿਨ ਦੋ ਕਤਲ ਹੋਏ ਆ, ਪਹਿਲੀ ਗੱਲ ਤੇ ਇਹ ਕਿ ਕੰਨਮ ਮਹਾਜਨ ਦਾ ਜਿਹੜਾ ਕਤਲ ਹੋਇਆ, ਕੱਲਾ ਬਟਾਲੇ ਨੂੰ ਨਹੀਂ, ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ, ਦਿਲੋਂ ਦੁੱਖ ਆ ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ। ਲੋਕਾਂ ਦੇ ਮਨਾਂ 'ਚ ਰੋਸ ਆ, ਸਾਡੇ ਮਨਾਂ 'ਚ ਰੋਸ ਆ, ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ। ਜਿਹੜੇ ਅਸਲੀ ਦੋਸ਼ੀ ਆ, ਅਸਲੀ ਸ਼ੂਟਰ ਨੇ, ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦਵੇ। ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ, ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਦੁਬਾਰਾ ਤੋਂ ਪੁਲਿਸ ਗੈਂਗਸਟਰ ਬਣਾਵੇ। ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ, ਕਿਸੇ ਤੇ ਨਜਾਇਜ਼ FIR 302 ਦੀ ਕਰਾਂਗੇ, ਉਹ ਆਲਰੇਡੀ ਉਹਦੀ ਜ਼ਿੰਦਗੀ ਤੇ ਖਤਮ ਹੈ। ਮੈਂ ਕਿਸੇ ਤੇ ਨਾ ਆਰੋਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਆ। ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਆ। ਜੇ 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਹੈ, ਮੈਂ ਉਹਦੇ ਪਰਿਵਾਰ ਦੇ ਨਾਲ ਗੱਲ ਕਰਦਾ, ਨਾਲ ਲੈ ਕੇ ਜਾਣਾ, ਚੌਂਕ 'ਚ ਖਿਲਾਰ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰ ਦੇਣ, ਐਨਕਾਊਂਟਰ ਕਰ ਦੇਣ, ਅਸੀਂ ਸੀ ਨਹੀਂ ਕਰਾਂਗੇ, ਅਸੀਂ ਲਿਖ ਕੇ ਦੇਣ ਨੂੰ ਤਿਆਰ ਆ। ਅੱਜ ਚੌਥਾ ਦਿਨ ਇਹਨਾਂ ਨੂੰ ਥਾਣੇ 'ਚ ਬਹਾਲਿਆ ਦਾ, ਉਹਦੇ ਪਰਿਵਾਰ ਦਾ ਬੁਰਾ ਹਾਲ ਹੈ, ਉਹਦੇ ਮਾਪਿਓ ਦਾ ਬੁਰਾ ਹਾਲ ਹੈ। ਯਾਰ, ਇਹ ਕੋਈ ਇਨਸਾਫ ਥੋੜਾ ਹੈ। ਅਸਲੀ ਦੋਸ਼ੀ ਲੱਭੀਏ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ। ਪੁਲਿਸ ਤਾਂ ਪਤਾ ਹੀ, ਪੁਲਿਸ ਗੱਲ ਕਰਕੇ ਨਹੀਂ ਰਾਜੀ ਸਾਨੂੰ। ਤੇ ਇਹ ਗੱਲ ਕਿ ਇਨਵੈਸਟੀਗੇਸ਼ਨ ਕਰ ਰਹੇ। ਯਾਰ, ਇਨਵੈਸਟੀਗੇਸ਼ਨ ਇਦਾਂ ਥੋੜਾ ਕਰ ਰਹੇ ਆ। ਤੁਸੀਂ FIR 'ਚ ਦਰਜ ਕਰਤਾ ਉਹਨੂੰ ਤੇ ਤੁਸੀਂ ਦਾਗੀ ਕਰਤਾ ਬਲਦੇਵ ਸਿੰਘ ਨੂੰ। ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਨਮ ਮਹਾਜਨ ਦੇ ਪਰਿਵਾਰ ਨੂੰ ਇਨਸਾਫ ਦਿਓ। ਅਸੀਂ ਇਹ ਚਾਹੁੰਦੇ ਹਾਂ ਕਿ ਸਵੇਰ ਤੱਕ ਰਿਲੀਜ਼ ਕਰਨ। ਮੇਰੇ ਕੋਲ ਦੇਖੋ, ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋਲ ਆਇਆ, ਉਹਦੀ ਵਾਈਫ, ਉਹਦਾ ਪਰਿਵਾਰ, ਉਹਦੇ ਬੱਚੇ, ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ, ਸਾਡੀ ਮਦਦ ਕਰੋ। ਦੇਖੋ, ਮੈਂ ਪਹਿਲਾਂ ਤੇ ਮੈਂ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਹੱਥ ਜੋੜ ਕੇ ਕਰਨਾ ਚਾਹੁੰਦਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾਂ ਪੰਜਾਬ 'ਚ ਕਰ ਰਹੇ ਹੋ, ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਰ ਰਿਹਾ, ਇਹ ਕੰਮ ਨਾ ਕਰੋ। ਪੰਜਾਬ ਦੀ ਜਵਾਨੀ ਦਾ ਘਾਣ ਨਾ ਕਰੋ, ਪੰਜਾਬ 'ਚ ਗੈਂਗਵਾਰ ਨਾ ਕਰੋ।
ਸ਼ਾਮ ਤੱਕ ਨਹੀਂ ਰਿਲੀਜ਼ ਹੁੰਦਾ?
ਵੀ ਜੇ ਸਵੇਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ, ਉਹਦੀ ਜ਼ਿੰਮੇਵਾਰੀ ਫਿਰ ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ, ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ, ਪੂਰਾ ਡਟ ਕੇ ਵਿਰੋਧ ਕਰਾਂਗੇ। ਮੈਂ ਦੇਖੋ।